ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ YouTube ਵਾਲੇ ਫਾਰਮਰ ਦੇਖ ਰਹੇ ਹੋ ਜੀ। ਗੱਲ ਕਰਾਂਗੇ ਜੀ ਅੱਜ ਰਾਤ ਪੰਜਾਬ ਦੇ ਮੌਸਮ ਦੇ ਕੀ ਹਾਲਾਤ ਬਣਦੇ ਦਿਖਾਈ ਦੇ ਰਹੇ ਨੇ, ਕਿਉਂਕਿ ਪੰਜਾਬ ਦੇ ਵਿੱਚ ਆਪਾਂ ਗੱਲ ਕਰੀਏ ਤਾਂ ਸਵੇਰ ਵੇਲੇ ਤੋਂ ਚੰਗੀ ਧੁੱਪ ਲਿਸ਼ਕੀ ਹੈ, ਜਿਸ ਦੇ ਕਾਰਨ ਥੋੜ੍ਹੀ ਬਹੁਤੀ ਗਰਮੀ ਦੇ ਵਿੱਚ ਅੱਜ ਵਾਧਾ ਜ਼ਰੂਰ ਹੋਇਆ ਹੈ ਜੀ। ਪੰਜਾਬ ਦੇ ਵਿੱਚ ਹਲਕੀ ਦਰਮਿਆਨੀ ਬੱਦਲਵਾਈ ਵੀ ਛਾਈ ਰਹੀ ਸੀ। ਖਾਸ ਤੌਰ ਤੇ ਪਟਿਆਲਾ, ਫਤਿਹਗੜ੍ਹ ਸਾਹਿਬ, ਰੂਪਨਗਰ, ਮੋਹਾਲੀ, ਇਹ ਤਿੰਨ ਚਾਰ ਜ਼ਿਲ੍ਹੇ ਨੇ ਜਿਨ੍ਹਾਂ ਵਿੱਚ ਸਾਨੂੰ ਹਲਕੀ ਦਰਮਿਆਨੀ ਬੱਦਲਵਾਈ ਦੇਖਣ ਨੂੰ ਮਿਲੀ ਸੀ। ਬਾਕੀ ਤੁਸੀਂ ਕਮੈਂਟ ਕਰਕੇ ਦੱਸਿਓ ਤੁਸੀਂ ਪੰਜਾਬ ਦੇ ਕਿਸ ਇਲਾਕੇ ਤੋਂ ਬਿਲੋਂਗ ਕਰਦੇ ਹੋ, ਤੁਹਾਡੇ ਇਲਾਕੇ ਦੇ ਵਿੱਚ ਇਸ ਟਾਈਮ ਮੌਸਮ ਦੇ ਕੀ ਹਾਲਾਤ ਬਣੇ ਹੋਏ ਨੇ। ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਓ ਜੀ। ਵੀਡੀਓ ਚੰਗੀ ਲੱਗਦੀ ਹੈ ਤਾਂ ਲਾਈਕ ਕਰਨਾ ਨਾ ਭੁੱਲਿਓ। ਦੇਖਿਆ ਜਾਵੇ ਤਾਂ ਇਸ ਟਾਈਮ ਸਾਨੂੰ ਸੈਟਲਾਈਟ ਇਮੇਜ ਤੋਂ ਸਾਫ਼ ਦਿਖਾਈ ਦੇ ਰਿਹਾ ਕਿ ਫਿਲਹਾਲ ਪੰਜਾਬ ਦੇ ਵਿੱਚ ਕੋਈ ਬੱਦਲੀ ਸਿਸਟਮ ਨਹੀਂ ਹੈ, ਪਰ ਸਾਨੂੰ ਇੱਕ ਬੱਦਲੀ ਸਿਸਟਮ ਅਗਰ ਗੱਲ ਕੀਤੀ ਜਾਵੇ ਤਾਂ ਪੂਰਬ ਹਿੱਸੇ ਯਾਨੀ ਕਿ ਹਿਮਾਚਲ ਤੋਂ ਐਂਟਰ ਕਰਦਾ ਹੋਇਆ ਦੁਆਬੇ ਦੀ ਬੈਲਟ ਵਿੱਚ ਅੱਧ ਰਾਤ ਤੋਂ ਬਾਅਦ ਉਮੀਦ ਇਸ ਦੀ ਹੈ ਕਿ ਇਹ ਅੱਧ ਰਾਤ ਤੋਂ ਬਾਅਦ ਪੰਜਾਬ ਵਿੱਚ ਐਂਟਰ ਕਰ ਜਾਵੇਗਾ, ਜਿਸ ਦੇ ਨਾਲ ਸਾਨੂੰ ਖਾਸ ਤੌਰ ਤੇ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਨਵਾਂ ਸ਼ਹਿਰ, ਬਲਾਚੌਰ ਦੇ ਏਰੀਆ, ਲੁਧਿਆਣਾ, ਰਾਹੋਂ, ਸਮਰਾਲਾ, ਰੂਪਨਗਰ, ਨੰਗਲ, ਅਨੰਦਪੁਰ ਸਾਹਿਬ, ਭਰਤਗੜ੍ਹ ਤੇ ਮੋਹਾਲੀ, ਕੁਰਾਲੀ, ਮੋਰਿੰਡਾ, ਇਹ ਜਿਹੜੀ ਬੈਲਟ ਹੈ ਇਹਦੇ ਵਿੱਚ ਬੱਦਲਵਾਈ ਐਂਟਰ ਕਰਨ ਦੀ ਪੂਰੀ ਪੂਰੀ ਉਮੀਦ ਹੈ। ਨਾਲ ਦੀ ਨਾਲ ਸਾਨੂੰ ਪਟਿਆਲੇ ਦੇ ਕੁਛ ਹਿੱਸੇ ਜੀ ਤੇ ਨਾਲ ਦੀ ਨਾਲ ਫਤਿਹਗੜ੍ਹ ਸਾਹਿਬ ਦੇ ਹਿੱਸਿਆਂ ਵਿੱਚ ਵੀ ਇਹ ਬੱਦਲਵਾਈ ਪਹੁੰਚ ਸਕਦੀ ਹੈ ਜੀ, ਜਿਸ ਦੇ ਕਾਰਨ ਆਪਾਂ ਕਹਿ ਸਕਦੇ ਹਾਂ ਕਿ ਅੱਜ ਅੱਧ ਰਾਤ ਤੋਂ ਬਾਅਦ ਤੜਕੇ ਸਵੇਰ ਤੱਕ ਸਾਨੂੰ ਇਸ ਬੈਲਟ ਯਾਨੀ ਕਿ ਖਾਸ ਤੌਰ ਤੇ ਦੁਆਬੇ ਦੀ ਬੈਲਟ ਵਿੱਚ ਮੀਂਹ, ਹਲਕੀ ਹਲਕੀ ਭੂਰ ਵੀ ਦੇਖਣ ਨੂੰ ਮਿਲ ਸਕਦੀ ਹੈ ਤੇ ਨਾਲ ਦੀ ਨਾਲ ਹਵਾ ਚੱਲਣ ਦੀ ਵੀ ਉਮੀਦ ਇਹਨਾਂ ਇਲਾਕਿਆਂ ਦੇ ਵਿੱਚ ਪੂਰੀ ਪੂਰੀ ਬਣੀ ਹੋਈ ਹੈ ਜੀ। ਤੇ ਬਾਕੀ ਪੰਜਾਬ ਦੀ ਗੱਲ ਕਰੀਏ ਤਾਂ ਮੌਸਮ ਫਿਲਹਾਲ ਅੱਜ ਰਾਤ ਦਾ ਠੀਕ ਹੈ। ਤਾਪਮਾਨ 1-2 ਡਿਗਰੀ ਫਿਲਹਾਲ ਨਾਰਮਲ ਨਾਲੋਂ ਵੱਧ ਸਕਦੇ ਨੇ, ਕਿਉਂਕਿ ਦਿਨ ਦੇ ਵੇਲੇ ਚੰਗੀ ਧੁੱਪ ਲੱਗੀ ਹੈ ਜੀ, ਪਰ ਸਵੇਰੇ ਤੜਕਾ ਹੁੰਦੇ ਹੀ ਤਾਪਮਾਨ ਦੁਬਾਰਾ ਤੋਂ ਘਟਣ ਦੀ ਉਮੀਦ ਬਣਦੀ ਹੋਈ ਦਿਖਾਈ ਦੇ ਰਹੀ ਹੈ। ਤੇ ਬਾਕੀ ਜੋ ਵੀ ਨਵੀਂ ਅਪਡੇਟ ਹੋਵੇਗੀ, ਚੈਨਲ ਤੇ ਵੀਡੀਓ ਜਲਦ ਆ ਜਾਵੇਗੀ। ਹਵਾ ਦੀ ਗੱਲ ਕਰੀਏ, ਹਵਾ ਉੱਤਰ ਪੂਰਬ, ਉੱਤਰ ਪੱਛਮ ਦਿਸ਼ਾ ਤੋਂ ਲਗਾਤਾਰ ਚੱਲਦੀ ਹੋਈਆਂ ਦਿਖਾਈ ਦੇ ਰਹੀਆਂ ਨੇ। ਉਸ ਤੋਂ ਇਲਾਵਾ ਤਾਪਮਾਨ ਤੁਹਾਨੂੰ ਦੱਸ ਹੀ ਚੁੱਕੇ ਹਾਂ ਕਿ ਤਾਪਮਾਨ ਜਿਹੜੇ 25-26 ਡਿਗਰੀ ਤੱਕ ਤਾਪਮਾਨ ਬਣੇ ਰਹਿਣ ਦੀ ਉਮੀਦ ਅੱਜ ਦੀ ਰਾਤ ਬਣਦੀ ਹੋਈ ਦਿਖਾਈ ਦੇ ਰਹੀ ਹੈ। ਨਵੀਂ ਵੀਡੀਓ ਵਿੱਚ ਜਲਦ ਮਿਲਦੇ ਹਾਂ ਜੀ ਸਵੇਰ ਦੀ ਜਾਣਕਾਰੀ ਲੈ ਕੇ। ਉਦੋਂ ਤੱਕ ਬਣੇ ਰਹੋ ਚੈਨਲ YouTube ਵਾਲੇ ਫਾਰਮਰ ਤੇ। ਵੀਡੀਓ ਦੇਖਣ ਲਈ, ਚੈਨਲ ਨੂੰ ਇੰਨਾ ਸਾਰਾ ਪਿਆਰ ਦੇਣ ਲਈ ਤੇ ਚੈਨਲ ਸਬਸਕ੍ਰਾਈਬ ਕਰਨ ਲਈ ਦਰਸ਼ਕ ਵੀਰਾਂ ਦਾ ਧੰਨਵਾਦ ਜੀ।